ਹਾਂਜੀ, ਇਹ ਜੀ ਆਪਣਾ ਰੋਪੜ ਵਾਲਾ ਪੁਰਾਣਾ ਪੁਲ। ਜਦ ਆਪਾਂ ਰੰਗੀਲਪੁਰ ਤੇ ਭਿਉਰੇ ਨੂੰ ਹੁੰਦੇ ਹੋਏ ਰੋਪੜ ਨੂੰ ਜਾਂਦੇ ਆ ਤਾਂ ਰਸਤੇ ਵਿੱਚ ਆਉਂਦਾ ਪੁਰਾਣਾ ਪੁਲ ਇਹ। ਹੁਣ ਤਾਂ ਵੈਸੇ ਉੱਪਰ ਨਵਾਂ ਬਣ ਗਿਆ ਹੈ, ਇਹ ਪੁਰਾਣਾ ਪੁਲ ਹੈ, ਸਿੰਗਲ ਪੁਲ ਹੁੰਦਾ ਤਾ ਜੀ ਇਹ। ਪਹਿਲਾਂ ਜਦ ਰੋਪੜ ਨੂੰ ਜਾਣਾ ਹੁੰਦਾ ਤਾਂ ਇਸ ਪਰ ਹੁਣ ਇਹਨੂੰ ਹੋ ਕੇ ਜਾਣਾ ਹੁੰਦਾ ਤਾਂ ਸਾਈਕਲਾਂ ਪਰ ਜਾਂਦੇ ਹੁੰਦੇ ਤੇ ਪਹਿਲਾਂ ਤਾਂ। ਇਹ ਉੱਪਰ ਨਵਾਂ ਪੁਲ ਹੈ, ਡਬਲ ਪੁਲ ਪੁਲ ਬਣਿਆ ਹੋਇਆ ਇਹ। ਆਹ ਦੇਖੋ, ਇਹ ਡਬਲ ਉੱਪਰ, ਇਹ ਨਵਾਂ ਬਣਿਆ ਤਾਂ ਬਾਅਦ 'ਚ। ਤੇ ਨਾਲ ਬਣੀ ਆ ਖੁਆਜਾ ਪੀਰ ਦੀ ਜਗ੍ਹਾ। ਬਹੁਤ ਸ਼ਾਂਤੀ ਮਿਲਦੀ ਇੱਥੇ ਆ ਕੇ, ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ। ਹਰੇਕ ਵੀਰਵਾਰ ਨੂੰ ਚੌਂਕੀ ਲੱਗਦੀ ਇੱਥੇ, ਨਿਆਜ਼ ਵਗੈਰਾ ਬਣਦੀ ਹੈ। ਬਹੁਤ ਠੰਡੀ ਛਾਂ ਹੈ, ਠੰਡੀ ਹਵਾ ਹੈ। ਆਹ ਇਹ ਨਵਾਂ ਪੁਲ ਜਿਹੜਾ ਉੱਪਰ ਬਣਿਆ ਹੋਇਆ, ਜਿਹੜਾ ਆਪਾਂ ਆਮ ਤੌਰ 'ਤੇ ਆਪਾਂ ਜਾਂਦੀ ਆਵਾਜਾਈ ਚੱਲਦੀ ਹੈ ਜਿਹਦੇ ਪਰ। ਇਹ ਡਬਲ ਬਣਿਆ ਵਾ। ਆਹ ਦੇਖੋ, ਲੋਕ ਆ ਕੇ ਗੱਡੀਆਂ ਵਗੈਰਾ ਖੜ੍ਹਾ ਕੇ ਵਿਸ਼ਰਾਮ ਕਰਕੇ ਜਾਂਦੇ ਇੱਥੇ। ਆਹ ਦੇਖੋ, ਪੁਰਾਣੇ ਨਲਕੇ ਵਗੈਰਾ ਲੱਗੇ ਹੋਏ ਉਰੇ। ਆਹ ਦੇਖੋ, ਲੋਕ ਰੈਸਟ ਕਰ ਰਹੇ। ਹਾਂ, ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ, ਬਿਲਕੁਲ ਕੰਢੇ 'ਪਰ ਬਣੀ ਹੋਈ ਹੈ, ਨਹਿਰ ਦੇ ਬਿਲਕੁਲ ਕੰਢੇ। ਇਹ ਪੁਰਾਣਾ ਹੈ ਆਪਣਾ ਪੁਲ। ਪਹਿਲਾਂ ਰੋਪੜ ਸਾਈਕਲ ਪਰ ਜਾਂਦੇ ਹੁੰਦੇ ਤੇ ਉਰੇ ਨੂੰ। ਆਹ ਲਾਗਲੇ ਪਿੰਡਾਂ ਦਾ ਰਸਤਾ ਜਾਂਦਾ ਹੈ। ਬਹੁਤ ਠੰਡੀ ਜਗ੍ਹਾ ਹੈ, ਠੰਡੀ ਹਵਾ ਹੈ। ਪਹਿਲਾਂ ਰੋਪੜ ਨੂੰ ਇੱਥੇ ਨੂੰ ਹੋ ਕੇ ਜਾਣਾ ਪੈਂਦਾ ਤਾ ਸਿੰਗਲ ਪੁਲ। ਬਿਲਕੁਲ ਕੰਢੇ ਪਰ ਬਣੀ ਹੋਈ ਹੈ ਜਗ੍ਹਾ। ਆਉਂਦਾ ਜਾਂਦਾ ਹਰੇਕ ਬਹਿ ਕੇ ਰੈਸਟ ਕਰਕੇ ਜਾਂਦਾ, ਪਾਣੀ ਪੀ ਕੇ ਆਪਣਾ ਠੰਡਾ ਪਾਣੀ ਨਲਕੇ ਦਾ। ਨਵਿਆਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੋਣਾ ਹਾਲੇ ਜਗ੍ਹਾ ਦਾ, ਕਿਉਂਕਿ ਉੱਪਰ ਨੂੰ ਆਉਣਾ ਜਾਣਾ ਆਵਾਜਾਈ ਹੈਗੀ ਹੈ, ਹੇਠਾਂ ਨੂੰ ਕੋਈ ਜਾਂਦਾ ਨਹੀਂ ਇੰਨਾ ਜਿਹਨੂੰ ਲੋੜ ਨਹੀਂ ਹੈ। ਉਹਦੇ ਗੱਦੇ ਵਿਛਾਏ ਹੋਏ ਰੈਸਟ ਕਰਨੇ ਨੂੰ। ਲੋਕ ਇੱਥੇ ਪਾਣੀ ਵਗੈਰਾ ਪੀ ਕੇ ਆਪਣਾ ਰੈਸਟ ਕਰਕੇ ਫੇਰ ਅੱਗੇ ਨੂੰ ਜਾਂਦੇ, ਅੱਗੇ ਜਾਣੇ ਵਾਲੇ। ਆਹ ਗੱਡੀ ਵਾਲੇ ਖੜ੍ਹੇ ਆ। ਬਹੁਤ ਸੰਘਣੀ ਛਾਂ ਇੱਥੇ। ਬਾ ਬਾਬਾ ਬਾਲਕ ਨਾਥ ਅਤੇ ਸ਼ਿਵ ਜੀ ਮਹਾਰਾਜ ਦੀ ਜਗ੍ਹਾ ਬਣੀ ਹੋਈ ਹੈ। ਬਰੋਟਾ ਹੈ, ਬਰੋਟੇ ਠੰਡੀ ਛਾਂ ਹੈ। ਬਹੁਤ ਦਿਲ ਲੱਗਦਾ ਇੱਥੇ ਆ ਕੇ। ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀ ਹੈ ਇੱਕ ਵਾਰ ਉਰੇ ਆ ਕੇ, ਪੁਰਾਣਾ ਟਾਈਮ ਯਾਦ ਆ ਜਾਂਦਾ।